Shiromani Akali Dal ਦੀ ਭਰਤੀ ਮੁਹਿੰਮ ਸਮਾਪਤ ਹੋ ਚੁੱਕੀ ਹੈ ਤੇ ਉਸ ਤੋਂ ਬਾਅਦ ਦਿੱਤੇ ਪੰਜ ਦਿਨ ਵੀ ਖਤਮ ਹੋ ਚੁੱਕੇ ਨੇ। ਲਗਾਤਾਰ ਜਿਹੜੇ ਬਾਕਸਸ ਨੇ ਭਰਤੀ ਦੇ ਜਾਂ ਪਰਚੀਆਂ ਨੇ, ਉਹ ਦਫ਼ਤਰ ਦੇ ਵਿੱਚ ਪਹੁੰਚ ਰਹੀਆਂ, ਪਰ ਜਿਸ ਤਰੀਕੇ ਨਾਲ ਭੀੜ ਪੈਂਦੀ ਨਜ਼ਰ ਆ ਰਹੀ ਹੈ, ਉਸ ਤੋਂ ਬਾਅਦ ਦਿਨ ਹੋਰ ਵਧਾਏ ਗਏ ਨੇ। ਹਾਲਾਂਕਿ ਇਸ ਨੂੰ ਲੈ ਕੇ ਭਲਕੇ ਪਾਰਲੀਮੈਂਟਰੀ ਬੋਰਡ ਦੀ ਇੱਕ ਮੀਟਿੰਗ ਵੀ ਹੋਣ ਜਾ ਰਹੀ ਹੈ। ਸਾਡੇ ਨਾਲ ਇਸ ਸਮੇਂ ਚੀਮਾ ਸਾਹਿਬ ਮੌਜੂਦ ਨਾਲ ਗੱਲਬਾਤ ਕਰਾਂ। ਚੀਮਾ ਸਾਹਿਬ, ਆਖਿਰਕਾਰ ਮੀਟਿੰਗ ਵੀ ਹੋਣ ਜਾ ਰਹੀ ਹੈ ਤੇ ਲਗਾਤਾਰ ਅਸੀਂ ਦੇਖਿਆ ਕਿਸ ਤਰੀਕੇ ਨਾਲ ਲੋਕ ਜਿਹੜੇ ਨੇ ਪਹੁੰਚ ਰਹੇ ਹੁੰਮ ਹੁਮਾ ਕੇ ਤੇ ਤਰੀਕ ਵੀ ਵਧਾਈ ਹੈ।
ਦੇਖੋ, ਗੱਲ ਹੈ ਕਿ ਭਰਤੀ ਦਾ ਕੰਮ ਜਿਵੇਂ ਅਸੀਂ ਉਮੀਦ ਕੀਤੀ ਸੀ, ਉਸ ਤੋਂ ਵੱਧ ਉਤਸ਼ਾਹ ਦੇ ਨਾਲ ਜਿਹੜਾ ਸਾਡੇ ਲੀਡਰ ਤੇ ਵਰਕਰ ਸਾਹਿਬਾਨਾਂ ਨੇ ਕੰਮ ਕੀਤਾ ਔਰ ਜੋ ਅਸੀਂ ਟਾਰਗੇਟ ਮਿੱਥਿਆ ਸੀ, ਉਸ ਤੋਂ ਵੱਧ ਸਾਡੀਆਂ ਕਾਪੀਆਂ ਜਿਹੜੀਆਂ ਉਹ ਜਾਰੀ ਹੋਈਆਂ, ਮੈਂਬਰਸ਼ਿਪ ਫਾਰਮ ਜਾਰੀ ਹੋਇਆ। ਹੁਣ ਵਾਪਸੀ ਦੀ ਪ੍ਰਕਿਰਿਆ ਤੇਜ਼ੀ ਦੇ ਨਾਲ ਜਾਰੀ ਹੋ ਗਈ। ਇਸ ਕਰਕੇ ਕੁਦਰਤੀ ਗੱਲ ਹੈ, ਜਿਨ੍ਹਾਂ ਨੇ ਕੰਮ ਕਰਨਾ ਹੁੰਦਾ ਉਹਨਾਂ ਨੂੰ ਕੁਦਰਤੀ ਗੱਲ ਹੈ ਥੱਲੇ ਸਮਾਂ ਚਾਹੀਦਾ ਹੁੰਦਾ, ਕਿਉਂਕਿ ਕੱਲੀ ਕੱਲੀ ਕਾਪੀ ਪਿੰਡ ਪਿੰਡ ਪਹੁੰਚਦੀ ਹੈ, ਉਹਨਾਂ ਨੇ ਘਰੋਂ ਘਰੀ ਜਾ ਕੇ ਭਰਨੀ ਹੁੰਦੀ ਹੈ, ਵਾਪਸ ਇੱਕ ਬੰਦੇ ਨੇ ਪਾਰਟੀ ਕਾਪੀਆਂ ਇਕੱਠੀਆਂ ਕਰਨੀਆਂ, ਉਹਦੀਆਂ ਲਿਸਟਾਂ ਬਣਾਉਣੀਆਂ, ਸਰਕਲ ਡੈਲੀਗੇਟ ਉਹਦੀਆਂ ਬਕਾਇਦਾ ਐਡਰੈਸ ਦੂਜੀਆਂ ਤੀਜੀਆਂ ਕਰਨੀਆਂ, ਲੰਬਾ ਚੌੜਾ ਰਿਕਾਰਡ ਉਹਨਾਂ ਨੂੰ ਹਰ ਆਪਣੇ ਸਰਕਲ ਦਾ ਮੇਨਟੇਨ ਕਰਨਾ ਹੁੰਦਾ। ਫਿਰ ਜਾ ਕੇ ਮੈਂਬਰਸ਼ਿਪ ਦਫ਼ਤਰ 'ਚ ਜਿਹੜਾ ਲਿਸਟਾਂ ਸਮੇਤ ਜਾ ਕੇ ਜਮ੍ਹਾਂ ਹੁੰਦੀ। ਬੜੀ ਤੇਜ਼ੀ ਨਾਲ ਕੰਮ ਚੱਲ ਪਿਆ। ਜਿਨ੍ਹਾਂ ਹਲਕਿਆਂ ਦੇ ਵਿੱਚ ਸਾਨੂੰ ਘਾਟਾ ਸੀ, ਉੱਥੋਂ ਵੀ ਬਹੁਤ ਵੱਧ ਗਿਣਤੀ ਦੇ ਵਿੱਚ ਭਰਤੀ ਆ ਰਹੀ ਹੈ। ਪਰ ਅਸੀਂ ਵੀ ਸਮਝਦੇ ਹਾਂ ਕਿ ਵਰਕਰ ਦੀ ਜਾਇਜ਼ ਗੱਲ ਹੁੰਦੀ ਹੈ। ਸਾਰਿਆਂ ਨੇ ਬੇਨਤੀ ਕੀਤੀ ਸੀ ਕਿ ਥੋੜ੍ਹਾ ਜਿਹਾ ਸਮਾਂ, ਕਿਉਂਕਿ ਲਿਸਟਾਂ ਟਾਈਪ ਕਰਾਉਣੀਆਂ, ਬਣਾਉਣੀਆਂ ਸਮਾਂ ਲੱਗਦਾ, ਇਸ ਕਰਕੇ ਥੋੜ੍ਹਾ ਜਿਹਾ ਸਮਾਂ ਵਧਾਇਆ ਗਿਆ। ਬਾਕੀ ਕੱਲ੍ਹ ਪਾਰਲੀਮੈਂਟਰੀ ਬੋਰਡ ਦੀ ਮੀਟਿੰਗ ਹੈ, ਫਿਰ ਉਹਦੇ 'ਚ ਬੈਠ ਕੇ ਅਸੀਂ ਸਾਰੀ ਗੱਲ ਦੀ ਸਮੀਖਿਆ ਕਰਕੇ ਕੁਝ ਜਿਹੜੇ ਸਾਡੇ ਅਬਜ਼ਰਵਰ ਸਾਹਿਬਾਨ ਨੇ, ਜੇ ਲੋੜ ਪਈ ਉਹਨਾਂ ਤੋਂ ਰਿਪੋਰਟ ਲੈ ਕੇ ਅੱਗੋਂ ਜਿਹੜੀ ਹੈ ਕਿਸ ਤਰ੍ਹਾਂ ਕੈਰੀ ਔਨ ਕਰਨਾ, ਉਹਨੂੰ ਅਸੀਂ ਕੈਰੀ ਔਨ ਕਰਾਂਗੇ। ਪਰ ਇਹ ਜਿਹੜੇ ਮੈਂ ਦੇਖ ਰਿਹਾ ਸੀ ਕਿ ਟੈਲੀਵਿਜ਼ਨਾਂ ਤੇ ਆ ਕੇ ਜਿਹੜੇ ਲੋਕੀ ਬਿਆਨ ਦੇ ਰਹੇ, ਇੱਕ ਤਾਂ ਹੁਣ ਚੁਗਲਖੋਰ ਇੰਨੇ ਹੋ ਗਏ ਕਿ ਇਹਨਾਂ ਨੂੰ ਨਾ ਤਾਂ ਇਹ ਪਤਾ ਹੁੰਦਾ ਕਿ ਦੂਜੀ ਪਾਰਟੀ ਦਾ ਅੰਦਰੂਨੀ ਕੰਮ ਹੈ, ਉਹ ਆਪਣਾ ਕੰਮ ਇਮਾਨਦਾਰੀ ਨਾਲ ਕਰ ਰਹੇ ਆ, ਤੇ ਤੁਸੀਂ ਬਿਨਾਂ ਮਤਲਬ ਤੋਂ ਤੂੰ ਕੌਣ ਮੈਂ ਖਾਮਖਾ ਵੀ ਭਰਤੀ ਸਾਡੀ ਹੋ ਰਹੀ ਹੈ, ਸਾਡੇ ਵਰਕਰ ਕਰ ਰਹੇ ਆ, ਤੇ ਤੁਹਾਡੇ ਪੇਟ 'ਚ ਦਰਦ ਕਿਉਂ ਹੁੰਦੀ? ਜੇ ਬੋਗਸ ਕਰਨੀ ਹੋਵੇ ਤੇ ਮੈਂ ਇਹਨਾਂ ਲੋਕਾਂ ਨੂੰ ਦੂਜਾ ਕਹਿਣਾ ਚਾਹੁੰਦਾ ਕਿ ਉਹ ਤੇ ਚਾਰ ਦਿਨਾਂ 'ਚ ਕੀਤੀ ਜਾ ਸਕਦੀ। ਬੋਗਸ ਦਾ ਕੀ ਰੌਲਾ ਹੁੰਦਾ? ਜੇ ਤੁਸੀਂ ਝੂਠ ਹੀ ਮਾਰ ਕੇ ਕਹਿਣਾ ਕਿ ਮੈਂ ਇੰਨੀ ਭਰਤੀ ਕਰ ਦਿੱਤੀ ਹੈ, ਤੇ ਪੈਸੇ ਤੇ ਸਾਰੇ ਲੋਕਾਂ ਦੀ ਜੇਬ 'ਚ ਹੈਗੇ।
ਉਹ ਤਾਂ ਨਾਲ ਦੀ ਨਾਲ ਉਸੇ ਦਿਨ ਹੀ ਜਮ੍ਹਾਂ ਹੋ ਜੇ। ਜਦੋਂ ਅਗਲਾ ਰਿਕੁਐਸਟ ਕਰਦਾ ਇਮਾਨਦਾਰੀ ਦੇ ਨਾਲ ਕਿ ਨਹੀਂ, ਥੋੜਾ ਜਿਹਾ ਮੇਰਾ ਕੰਮ ਰਹਿੰਦਾ, ਮੈਨੂੰ ਕਰ ਲੈਣ ਦਿਓ, ਤਾਂ ਉਹਦੀ ਜਿਹੜੀ ਸੁਹਿਰਦਤਾ, ਉਹਦੀ ਜਿਹੜੀ ਇਮਾਨਦਾਰੀ ਹੈ, ਉਹਦੀ ਇੱਜ਼ਤ ਕਰਨੀ ਪੈਂਦੀ। ਇਹ ਕੋਈ ਪਾਰਟੀ 'ਚ ਪਹਿਲੀ ਵਾਰੀ ਨਹੀਂ ਹੋਇਆ ਵੀ ਡੇਟ ਦੇ ਕੇ ਤੇ ਡੇਟ ਵਧਾਈ ਜਾਵੇ। ਇਹ ਤਾਂ ਇਦਾਂ ਪੇਸ਼ ਕਰਨ ਲੱਗ ਜਾਂਦੇ ਆ, ਆਪ ਨੂੰ ਕੰਮ ਕੋਈ ਨਹੀਂ, ਠੀਕ ਹੈ, ਤੇ ਸਾਰਾ ਦਿਨ ਉੱਤੇ ਪੱਥਰਾਂ ਤੇ ਬਹਿ ਕੇ ਤੇ ਦੂਜਿਆਂ ਨੂੰ ਨਿੰਦਦੇ ਰਹਿਣਾ, ਚਿੱਕੜ ਦੇ ਵਿੱਚ ਇੱਟਾਂ ਮਾਰਦੇ ਰਹਿਣਾ ਵੀ ਕਿਸੇ ਨਾ ਕਿਸੇ ਦੇ ਉੱਤੇ ਛਿੱਟੇ ਪੈਂਦੇ ਰਹਿਣ। ਮੈਂ ਇਹਨਾਂ ਲੋਕਾਂ ਨੂੰ ਕਹਿਣਾ ਵੀ ਚਾਰ ਕੁ ਦਿਨ ਟਿਕ ਕੇ ਬਹਿ ਜਾਓ, ਤੁਹਾਡੇ ਸਾਹਮਣੇ ਸਾਰਾ ਕੁਝ ਆ ਜਾਣਾ। ਇਸ ਕਰਕੇ ਐਵੇਂ ਬਿਨਾਂ ਮਤਲਬ ਤੋਂ ਜਿਹੜੀ ਜੁੱਤੀ ਲਾਹ ਕੇ ਤੇ ਦੌੜਨ ਵਾਲਾ ਕੰਮ ਜਿਹੜਾ ਉਹ ਨਾ ਕਰੋ। ਤੁਹਾਡੇ ਸਾਹਮਣੇ ਰੱਖਾਂਗੇ, ਸਾਰੀ ਭਰਤੀ ਇਮਾਨਦਾਰੀ ਨਾਲ ਹੋ ਰਹੀ ਹੈ, ਪੂਰੀ ਭਰਤੀ ਦਾ ਵੇਰਵਾ ਜਿਹੜਾ ਉਹ ਅਸੀਂ ਜਨਤਕ ਕਰਾਂਗੇ।
ਬਹੁਤ ਬਹੁਤ ਧੰਨਵਾਦ ਹੈ। ਸੋ ਭਰਤੀ ਦਾ ਵੇਰਵਾ ਜਿਹੜਾ ਜਨਤਕ ਜਲਦ ਕੀਤਾ ਜਾਵੇਗਾ। ਹਾਲਾਂਕਿ ਭਲਕੇ ਪਾਰਲੀਮੈਂਟਰੀ ਬੋਰਡ ਦੀ ਜਿਹੜੀ ਅਹਿਮ ਮੀਟਿੰਗ ਵੀ ਹੈਗੀ ਹੈ, ਜਿਹਦੇ ਵਿੱਚ ਸਮੀਖਿਆ ਵੀ ਕੀਤੀ ਜਾਣੀ ਹੈ, ਪਰ ਬਹੁਤ ਸਾਰੇ ਵਿਰੋਧੀ ਜਿਹੜੇ ਸਵਾਲ ਚੁੱਕ ਰਹੇ ਆ, ਉਹਨਾਂ ਨੂੰ ਪੂਰੀ ਤਸੱਲੀ ਬਖਸ਼ ਸਬੂਤਾਂ ਨਾਲ ਜਵਾਬ ਵੀ ਦਿੱਤਾ ਜਾਵੇਗਾ। ਕੈਮਰਾ ਅਜੇ ਸ਼ਰਮਾ ਦੇ ਨਾਲ ਜਸਪ੍ਰੀਤ ਸਿੰਘ ਅਸ਼ਕ, PTC News, ਚੰਡੀਗੜ੍ਹ।